ਸ੍ਰੀ ਵਾਹਿਗੁਰੂ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨਦਿਨ ਨੀਤ। ਖੋਲ ਕਵਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਉ ਟਲ ਗੁਰ ਸੇਵੀਐ, ਕਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਜੈਤਸਰੀ ਮਹੱਲਾ ਚੌਥਾ। ਹਮ ਬਾਰਕ ਕਛੂ ਨਾ ਜਾਣੈ, ਗਰਮ ਗਤ ਮਿਤ ਤੇਰੇ। ਮੂਰਖ ਮੁਗਧ ਇਆਨਾ। ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ। ਹਮ ਬਾਰਕ ਕਛੂ ਨਾ ਜਾਣੈ, ਗਤ ਮਿਤ ਤੇਰੇ। ਮੂਰਖ ਮੁਗਧ ਇਆਨਾ। ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ। ਮੇਰਾ ਮਨ ਆਲਸੀਆ ਉਗਲਾਨਾ, ਹਰ ਹਰ ਆਨ ਮਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ। ਰਹਾਉ। ਗੁਰ ਖਿਨ ਖਿਨ ਪ੍ਰੀਤ ਲਗਾਵੋ ਮੇਰੇ ਹੀਅਰੇ, ਮੇਰੇ ਪ੍ਰੀਤਮ ਨਾਮ ਪੁਰਾਨਾ। ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ, ਜੋ ਅਮਲੀ ਅਮਲ ਲੁਬਾਨਾ।
ਜਿਨ ਮਨ ਪ੍ਰੀਤ ਲਗੀ ਹਰ ਕੇਰੀ, ਤਿਨ ਤੁਰ ਭਾਗ ਪੁਰਾਨਾ। ਤਿਨ ਹਮ ਚਰਨ ਸਰੇਵਹਿ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ, ਜਨ ਮਿਸ਼ਰਿਆ ਚਲੀ ਮਲਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਦੀ ਪਾਵਨ ਪਵਿੱਤਰ ਗੋਦ ਵਿੱਚ ਸਜੇ ਹੋਏ ਸਰਬੱਤ ਮਾਈ ਭਾਈ ਗੁਰਮੁਖ ਆਪ ਜੀ ਵਡਭਾਗੇ ਬਣੇ ਹੋ। ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਆਪ ਜੀ ਨੇ ਗੁਰੂ ਕੀ ਬਾਣੀ ਸਰਵਣ ਕਰਕੇ ਆਪਣੇ ਜੀਵਨ ਕਾਲ ਦੀਆਂ ਘੜੀਆਂ ਸਫਲੀਆਂ ਬਣਾਈਆਂ ਹਨ ਅਤੇ ਬਣਾ ਰਹੇ ਹਾਂ। ਆਓ ਜੋ ਕੁਝ ਸਮਾਂ ਆਪਾਂ ਨੂੰ ਪ੍ਰਾਪਤ ਹੋਇਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਦੀ ਕਥਾ ਵਿਚਾਰ ਸਰਵਣ ਕਰਨ ਦਾ। ਜੈਤਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਡੇ ਉੱਤੇ ਬਖਸ਼ਿਸ਼ ਕਰਕੇ, ਮਿਹਰ ਕਰਕੇ, ਕਿਰਪਾਲਤਾ ਵਿੱਚ ਆ ਕੇ ਪਾਵਨ ਉਪਦੇਸ਼ ਸਾਨੂੰ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਸ਼ਬਦ ਦੇ ਰਹਾਉ ਦੀ ਪੰਕਤੀ ਵਿੱਚ ਗੁਰਸਿੱਖ ਜਗਿਆਸੂ ਦੀ ਬੇਨਤੀ ਹੈ, ਹੇ ਅਕਾਲ ਪੁਰਖ ਸੰਤ ਗੁਰੂ ਜੀ, ਅਸੀਂ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਦੇ ਮੋਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਹਾਂ। ਜਦੋਂ ਅਸੀਂ ਆਪ ਜੀ ਦਾ ਨਾਮ ਜਪਦੇ ਹਾਂ, ਉਸ ਵੇਲੇ ਮਹਾਰਾਜ ਜੀ ਅਨੇਕਾਂ ਪ੍ਰਕਾਰ ਦੇ ਫੁਰਨੇ ਸਾਡੇ ਮਨ ਵਿੱਚ ਪੈਦਾ ਹੁੰਦੇ ਨੇ। ਉਹਨਾਂ ਫੁਰਨਿਆਂ ਦੇ ਵਿੱਚ ਮਨ ਦੀ ਦੌੜ ਲੱਗੀ ਰਹਿੰਦੀ ਹੈ, ਪਰ ਆਪ ਜੀ ਦੇ ਨਾਮ ਦੇ ਵਿੱਚ ਸਾਡਾ ਮਨ ਟਿਕਦਾ ਨਹੀਂ ਹੈ। ਮੇਰਾ ਮਨ ਆਲਸੀਆ ਉਗਲਾਨਾ। ਆਲਸੀਆਂ ਵਾਂਗ ਜਿਸ ਤਰ੍ਹਾਂ ਕੋਈ ਮਨੁੱਖ, ਕਿਸੇ ਨੇ ਕੋਈ ਕਾਰਜ ਕਰਨਾ ਹੋਵੇ, ਉਹਨੂੰ ਕਹੀਏ ਬਈ ਆਹ ਕੰਮ ਕਰਨਾ ਹੈ, ਜਲਦੀ ਉੱਠ ਜਾ, ਛੇਤੀ ਕਰ ਲਾ, ਸੀਘਰ ਕਰ ਲਾ, ਪਰ ਉਹ ਕਹੇ ਵੀ ਅਜੇ ਰੁਕ ਜਾ, ਥੋੜਾ ਥੋੜਾ ਜਿਹਾ ਟਾਈਮ, ਕੋਈ ਨਹੀਂ, ਕਰ ਹੀ ਲੈਣਾ। ਇਸ ਪ੍ਰਕਾਰ ਉਹ ਆਲਸੀ ਗਿਣਿਆ ਜਾਂਦਾ ਹੈ, ਜਿਹੜਾ ਕੰਮ ਕਰਨ ਦੇ ਵਿੱਚ ਲੇਟ ਹੁੰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ, ਜਿਨ੍ਹਾਂ ਨੈਣ ਨਿੰਦਰ ਆਵਲੇ ਤਿੰਨਾ ਮਿਲਣਾ ਕਵਾਓ। ਜਿਨ੍ਹਾਂ ਦੇ ਨੈਣ ਨੇਤਰ ਨੀਂਦ ਦੇ ਨਾਲ ਆਵਲੇ ਵਲੇ ਹੋਏ ਹਨ, ਘਿਰੇ ਹੋਏ ਹਨ, ਉਹਦੇ ਵਿੱਚ ਖਚਤ ਹਨ, ਉਹਨਾਂ ਦਾ ਮਨ ਆਲਸੀ ਬਣ ਜਾਂਦਾ ਹੈ। ਆਲਸੀ ਮਨ ਮੋਹ ਦੀ ਨੀਂਦ ਵਿੱਚ ਅੰਗਲਾਉਂਦਾ ਹੀ ਰਹਿੰਦਾ ਹੈ, ਇਕਾਗਰਤਾ ਦੇ ਵਿੱਚ ਨਹੀਂ ਆਉਂਦਾ। ਸੋ ਆਪ ਜੀ ਕਿਰਪਾ ਕਰਕੇ ਦੱਸੋ ਸਤਿਗੁਰੂ ਜੀ, ਅਸੀਂ ਆਪ ਜੀ ਦੇ ਬੱਚੇ ਹਾਂ, ਅਸੀਂ ਮੂਰਖ ਵੀ ਹਾਂ, ਅਸੀਂ ਮੁਗਧ ਵੀ ਹਾਂ, ਅਸੀਂ ਇਆਣੇ ਬੱਚੇ ਹਾਂ। ਹਮ ਬਾਰਕ ਕਛੂ ਨਾ ਜਾਣੈ। ਹੇ ਗੁਰੂ ਰਾਮਦਾਸ ਮਹਾਰਾਜ, ਅਸੀਂ ਤੁਹਾਡੇ ਬਾਲਕੇ ਬੱਚੇ ਹਾਂ। ਹੈ ਤਾਂ ਬੱਚੇ, ਪਰ ਮੂਰਖਤਾਈ ਨੂੰ ਧਾਰਨ ਕੀਤਾ ਹੋਇਆ ਹੈ। ਮੂਰਖਤਾਈ ਕੀ ਹੁੰਦੀ ਹੈ? ਸ਼ਾਸਤਰ ਜੋ ਗਿਆਨ ਹੈ ਦਿੰਦਾ ਹੈ, ਉਹਨੂੰ ਪੜ੍ਹਨਾ।
ਪਰ ਉਹਦੇ ਤੋਂ ਰਾਹਤ ਰਹਿਤ ਰਹਿਣਾ, ਗਿਆਨ ਨਾ ਪ੍ਰਾਪਤ ਕਰਨਾ। ਸਮਾਂ ਮਿਲੇ ਪਰ ਪੜ੍ਹੀਏ ਨਾ, ਉਸ ਨੂੰ ਮੂਰਖ ਕਿਹਾ ਜਾਂਦਾ ਹੈ। ਸ਼ਾਸਤਰ ਗਿਆਨ ਤੋਂ ਰਹਿਤ ਹਾਂ। ਮੁਗਧ ਵਿਵਹਾਰਕ ਗਿਆਨ ਤੋਂ ਰਹਿਤ ਹਾਂ। ਸਾਨੂੰ ਵਿਵਹਾਰਕ ਵੀ ਨਹੀਂ ਕਰਨਾ ਆਉਂਦਾ। ਕਈ ਲੋਕ ਬੜੇ ਸਿਆਣੇ ਨੇ, ਉਹ ਸੰਸਾਰ ਦੇ ਕਾਰੋਬਾਰ ਬੜੀ ਸਿਆਣਪ ਦੇ ਨਾਲ ਕਰਦੇ ਨੇ, ਧਾਰਮਿਕ ਕਾਰਜ ਵੀ ਬੜੀ ਸਿਆਣਪ ਦੇ ਨਾਲ ਕਰਦੇ ਨੇ। ਹੇ ਸਤਿਗੁਰੂ ਜੀ, ਸਾਡੇ ਕੋਲ ਐਸਾ ਗਿਆਨ ਨਹੀਂ ਹੈ। ਇਆਨਾ ਜੋ ਪਰਮਾਰਥਕ ਗਿਆਨ ਹੈ ਜਾਂ ਪਰਮਾਰਥਕ ਰਸਤਾ ਹੈ, ਉਸ ਤੋਂ ਵੀ ਅਸੀਂ ਰਹਿਤ ਹਾਂ। ਕਰਕੇ ਇਸ ਕਰਕੇ ਆਪ ਜੀ ਦੀ ਗਤ ਪ੍ਰਾਪਤੀ ਦੀ ਮਰਯਾਦਾ ਨੂੰ ਸਤਿਗੁਰੂ ਜੀ ਅਸੀਂ ਨਹੀਂ ਜਾਣਦੇ। ਸਾਡੇ ਤੇ ਕਿਰਪਾ ਕਰੋ। ਕਰ ਕਿਰਪਾ ਧਾਰ ਦੀਜੈ ਮਤ ਉਤਮ। ਹੁਣ ਸਾਡੇ ਤੇ ਕਿਰਪਾ ਕਰਕੇ ਮਹਾਰਾਜ ਉੱਤਮ ਮੱਤੀ ਦੀ ਪ੍ਰਾਪਤੀ ਸਾਨੂੰ ਹੋਵੇ, ਇਹ ਮਿਹਰ ਕਰੋ। ਕਿਉਂਕਿ ਗੁਰੂ ਦੀ ਕਿਰਪਾ ਜਿਹੜੀ ਹੁੰਦੀ ਹੈ, ਗੁਰੂ ਦੀ ਨਿਗਾਹ ਜਿਹੜੀ ਹੁੰਦੀ ਹੈ, ਕਿਰਪਾ ਹੀ ਦੀ ਭਰੀ ਨਿਗਾਹ ਦੇ ਨਾਲ ਜਦੋਂ ਉਹ ਦੇਖਦੇ ਨੇ, ਕਿਰਪਾ ਹੀ ਸੰਸਾਰ ਤੋਂ ਤਾਰਨ ਵਾਲੀ ਹੈ। ਉੱਤਮ ਮੱਤੀ ਦੇਣਾ ਕਰੋ। ਮੈਂ ਮੂਰਖ ਨੂੰ ਸਿਆਣਾ ਬਣਾ ਲਓ। ਹਾਂ, ਮੂਰਖ ਮੁਗਧ ਸਰਨਾਗਤੀ, ਅਸੀਂ ਐਸੇ ਹਾਂ। ਹੈ ਤਾਂ ਮੂਰਖ, ਪਰ ਆਪ ਜੀ ਦੀ ਸ਼ਰਨ ਵਿੱਚ ਆ ਗਏ। ਕਿਰਪਾ ਕਰਕੇ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਮੇਰਾ ਮਨ ਆਲਸੀਆ ਉਗਲਾਨਾ। ਸਾਡਾ ਮਨ ਆਲਸ ਅੰਮ੍ਰਿਤ ਵੇਲੇ ਉੱਠਣ ਕਰਕੇ ਵੀ ਕਰਦਾ ਹੈ, ਸ਼ਾਮ ਦੇ ਵੇਲੇ ਬਾਣੀ ਪੜ੍ਹਨ ਵਿੱਚ ਵੀ ਆਲਸ ਕਰਦਾ ਹੈ, ਕਈ ਵਾਰ ਨਾਗਾ ਪਾ ਲੈਂਦਾ ਹੈ। ਇਸ ਪ੍ਰਕਾਰ ਆਲਸ ਦੇ ਵਿੱਚ ਘਿਰਿਆ ਹੋਇਆ ਹੈ। ਹਰ ਹਰ ਆਨ ਮਿਲਾਇਓ ਗੁਰ ਸਾਧੂ। ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਹਰੀ ਸਭ ਪਾਪਾਂ ਦਾ ਪਰਹਾਰਕ ਹੈ। ਉਸ ਹਰੀ ਨੇ ਆਨ, ਆਨ ਨਾਮ ਹੁੰਦਾ ਮਿਲਣ ਦਾ, ਮਿਲਾਇਓ ਮਿਲਾ ਦਿੱਤਾ ਹੈ। ਆਨ ਹੋਰ ਸਾਰੀਆਂ ਹੀ, ਆਨ ਨਾਮ ਹੋਰ ਦਾ ਵੀ ਹੁੰਦਾ ਹੈ। ਹੋਰ ਸਾਰੀਆਂ ਮੱਤਾਂ ਨੂੰ ਛੱਡ ਕੇ ਆਨ ਮਿਲਾਇਓ, ਗੁਰੂ ਦੇ ਨਾਲ ਮਿਲਾ ਦਿੱਤਾ ਹੈ। ਗੁਰ ਸਾਧੂ, ਗੁਰੂ ਰੂਪ ਸਾਧੂ ਜੋ ਹਨ।
ਮਿਲ ਸਾਧੂ ਕਪਟ ਖੁਲਾਨਾ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਅਕਾਲ ਪੁਰਖ ਦੀ ਕਿਰਪਾ ਹੋ ਗਈ, ਕਪਟ ਖੁਲਾਨਾ। ਕਪਟ ਨਾਮ ਹੁੰਦਾ ਹੈ ਦਰਵਾਜ਼ਿਆਂ ਦਾ। ਜਿਹੜੇ ਸਾਡੇ ਕਪਟ ਕਪਾਟ ਸਨ ਬੰਦ ਪਏ, ਉਹ ਸਤਿਗੁਰਾਂ ਨੇ ਕਿਰਪਾ ਕਰਕੇ ਖੋਲ ਦਿੱਤੇ ਹਨ, ਜਿਹਦੇ ਨਾਲ ਅੰਦਰ ਗਿਆਨ ਮਨੁੱਖ ਨੂੰ ਹੋ ਜਾਂਦਾ ਹੈ। ਹੁਣ ਜਦੋਂ ਬਾਹਰਲੇ ਦਰਵਾਜ਼ੇ ਆਪਾਂ ਖੋਲ੍ਹਦੇ ਹਾਂ ਜਾਂ ਬਾਹਰਲਾ ਗੇਟ ਹੋਵੇ, ਫਿਰ ਆਪਾਂ ਬਾਹਰਲੇ ਹਿੱਸੇ ਵਿੱਚ ਦੇਖਦੇ ਹਾਂ ਵੀ ਸਾਡੇ ਘਰ ਦੇ ਵਿੱਚ ਕੋਈ ਬੈਠਾ ਤਾਂ ਨਹੀਂ ਬਾਹਰ। ਤੇ ਬਾਹਰਲੇ ਗੇਟ ਤੋਂ ਅਸੀਂ ਅੰਦਰਲਾ ਦਰਵਾਜ਼ਾ ਖੋਲ੍ਹਦੇ ਹਾਂ, ਜਿਹੜਾ ਮੇਨ ਗੇਟ ਹੁੰਦਾ ਹੈ, ਉਹਦੇ ਅੰਦਰ ਅਸੀਂ ਪ੍ਰਵੇਸ਼ ਹੋ ਜਾਂਦੇ ਹਾਂ। ਇਸੇ ਤਰ੍ਹਾਂ ਉਸ ਵਾਹਿਗੁਰੂ ਦੇ ਮਿਲਣ ਵਾਸਤੇ ਸਾਡੇ ਦਰਵਾਜ਼ੇ ਜਿਹੜੇ ਹਨ ਉਹ ਸਤਿਗੁਰੂ ਜੀ ਖੋਲ੍ਹ ਦਿੰਦੇ। ਨੌ ਗੋਲਕਾਂ ਰੂਪ ਦਰਵਾਜ਼ੇ ਬੰਦ ਨੇ, ਫਿਰ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਖੋਲ੍ਹ ਦਿੰਦੇ ਹਨ ਤੇ ਫਿਰ ਅੰਦਰ ਬਾਹਰ ਇਹਨੂੰ ਦੱਸਣ ਲੱਗ ਜਾਂਦਾ ਹੈ। ਅੰਤਰ ਬਾਹਰ ਹਰ ਭਵੇ ਏਕੋ, ਮਿਲ ਹਰ ਜਨ ਮੰਗਲ ਗਾਏ। ਅੰਦਰ ਵੀ ਉਹੀ ਦੇਖਦਾ ਹੈ, ਬਾਹਰ ਵੀ ਉਹੀ ਦੇਖਦਾ ਹੈ। ਅੰਦਰ ਵੀ ਉਹੀ ਬੈਠਾ ਹੈ, ਬਾਹਰ ਵੀ ਉਹੀ ਦੇਖਦਾ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਸ ਪ੍ਰਕਾਰ ਸਤਿਗੁਰੂ ਨੇ ਕਿਰਪਾ ਕੀਤੀ, ਸਾਧੂ ਸ੍ਰੇਸ਼ਟ ਗੁਰਾਂ ਨਾਲ ਮਿਲਦਿਆਂ ਪੰਜ ਕੋਸ਼ਾਂ ਰੂਪ ਜਿਹੜੇ ਦਰਵਾਜ਼ੇ ਸਨ ਕਪਟ, ਉਹ ਵੀ ਸਤਿਗੁਰਾਂ ਨੇ ਖੋਲ ਦਿੱਤੇ ਹਨ। ਜਿਸ ਤਰ੍ਹਾਂ ਇੱਕ ਪ੍ਰਾਣਾਮਈ ਕੋਸ਼ ਹੁੰਦਾ ਹੈ, ਇੱਕ ਅੰਨਮਈ ਕੋਸ਼ ਹੁੰਦਾ ਹੈ, ਇੱਕ ਆਨੰਦਮਈ ਕੋਸ਼ ਹੁੰਦਾ ਹੈ, ਇਸ ਤਰ੍ਹਾਂ ਇਹ ਪੰਜ ਕੋਸ਼ ਹਨ। ਇਸ ਪ੍ਰਕਾਰ ਪੰਜੇ ਜਿਹੜੇ ਸਾਡੇ ਇਹ ਦਰਵਾਜ਼ੇ ਸਨ, ਸਤਿਗੁਰਾਂ ਨੇ ਕਿਰਪਾ ਕਰਕੇ ਖੋਲ ਦਿੱਤੇ ਹਨ। ਗੁਰ ਖਿਨ ਖਿਨ ਪ੍ਰੀਤ ਲਗਾਵੋ ਮੇਰੇ ਹੀਅਰੈ। ਹੇ ਮੇਰੇ ਗੁਰੂ, ਮੇਰੇ ਹਿਰਦੇ ਦੇ ਵਿੱਚ ਛਿਨ ਛਿਨ ਮਾਤਰ ਕਾਲ ਸਮੇਂ ਦੇ ਵਿੱਚ ਮਨ ਦੀ ਬਿਰਤੀ ਜਿਹੜੀ ਹੈ ਮਹਾਰਾਜ ਸਾਹਿਬ ਜੀ ਉਹ ਆਪਣੇ ਚਰਨਾਂ ਵਿੱਚ ਲਾ ਲਓ। ਮੈਂ ਆਪ ਜੀ ਦੇ ਹਿਰਦੇ, ਆਪ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਹਿਰਦੇ ਦੇ ਵਿੱਚ ਦੇਖਣਾ ਚਾਹੁੰਦਾ। ਮੇਰੇ ਪ੍ਰੀਤਮ ਨਾਮ ਪੁਰਾਨਾ, ਹੇ ਮਹਾਰਾਜ ਸਾਹਿਬ ਜੀ, ਕਿਉਂਕਿ ਮੇਰੇ ਪ੍ਰੀਤਮ ਦਾ ਨਾਮ ਹੀ ਪ੍ਰਾਣਾਂ ਦਾ ਆਸਰਾ ਹੈ।
ਮੇਰੇ ਪ੍ਰਾਣਾਂ ਦਾ ਆਸਰਾ ਹੀ ਪ੍ਰੀਤਮ ਦਾ ਨਾਮ ਹੈ। ਤਾਂ ਹੀ ਸਤਿਗੁਰੂ ਜੀ ਕਹਿੰਦੇ, ਕੋ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਣ ਕੈ ਤਾਈ। ਇੱਕ ਤਾਂ ਸਤਿਗੁਰੂ ਜੀ ਇਹ ਵੀ ਕਹਿੰਦੇ ਨੇ, ਜੇ ਕੋ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਤੇ ਉਹਨੂੰ ਮਿਲਣ ਵਾਸਤੇ ਤਨ ਮਨ ਕਾਟ ਕਾਟ ਤੇ ਦੇ ਵਿੱਚ ਅਗਨੀ ਆਪ ਜਲਾਈ। ਇਸ ਪ੍ਰਕਾਰ ਦਾ ਐਸਾ ਵਿਰਾਗ ਵੀ ਸਤਿਗੁਰੂ ਜੀ ਧਾਰਨ ਕਰ ਲੈਂਦੇ ਹਨ ਤੇ ਆਪਣੇ ਗੁਰਸਿੱਖਾਂ ਨੂੰ ਕਰਵਾ ਦਿੰਦੇ ਹਨ। ਤਾਂ ਮਹਾਰਾਜ ਸਾਹਿਬ ਜੀ ਕਹਿੰਦੇ, ਪ੍ਰਾਣਾਂ ਦਾ ਆਧਾਰ ਆਸਰਾ ਹੀ ਪ੍ਰੀਤਮ ਦਾ ਨਾਮ ਹੈ, ਇਹ ਬਖਸ਼ਿਸ਼ ਕਰੋ। ਬਿਨ ਨਾਮੈ ਮਰ ਜਾਈਐ ਮੇਰੇ ਠਾਕੁਰ। ਹੇ ਸਤਿਗੁਰੂ ਜੀ, ਸਾਡੀ ਐਸੀ ਹਾਲਤ ਹੈ, ਨਾਮ ਤੋਂ ਬਿਨਾਂ ਸਾਡਾ ਇਸ ਸੰਸਾਰ ਜਿਉਣਾ ਮਰਿਆਂ ਦੇ ਸਮਾਨ ਹੈ। ਹੇ ਮੇਰੇ ਠਾਕੁਰ, ਹੇ ਮੇਰੇ ਮਾਲਕ। ਹੁਣ ਪ੍ਰਮਾਣ ਦਿੰਦੇ ਨੇ ਅੱਗੇ, ਅਮਲੀ ਅਮਲ ਲੁਭਾਨਾ। ਜਿਵੇਂ ਅਮਲੀ ਅਮਲ ਦੇ ਵਿੱਚ ਉਹਦੀ ਬਿਰਤੀ ਲੱਗੀ ਰਹਿੰਦੀ ਹੈ, ਉਹਨੂੰ ਅਮਲ ਤੋਂ ਬਿਨਾਂ ਹੋਰ ਕੋਈ ਵਸਤੂ ਚੰਗੀ ਨਹੀਂ ਲੱਗਦੀ। ਇਸ ਤਰ੍ਹਾਂ ਸਾਨੂੰ ਵੀ ਤੁਹਾਡੇ ਨਾਮ ਤੋਂ ਬਿਨਾਂ ਚੰਗਾ ਨਹੀਂ ਲੱਗਦਾ। ਜਿਸ ਤਰ੍ਹਾਂ ਬਹੁਤ ਸਾਰੇ ਅਮਲੀ ਲੋਕ ਹਨ, ਉਹ ਓਵਰਡੋਜ਼ ਜਾਣੀ ਬਹੁਤਾ ਨਸ਼ਾ ਕਰਨ ਦੇ ਨਾਲ ਉਹ ਮਰ ਵੀ ਜਾਂਦੇ ਨੇ। ਇਸ ਤਰ੍ਹਾਂ ਅਸੀਂ ਵੀ ਮਾਇਆ ਮੋਹ ਰੂਪ ਨਸ਼ੇ ਦੇ ਵਿੱਚ ਮਹਾਰਾਜ ਸਾਹਿਬ ਜੀ ਸਾਡੀ ਮੌਤ ਹੋ ਜਾਂਦੀ ਹੈ। ਅਮਲੀ ਅਮਲ ਲੁਭਾਨਾ, ਅਮਲ ਵਿੱਚ ਲੁਭਾਇਮਾਨ ਹੁੰਦਾ ਹੈ, ਤਿਵੇਂ ਮੇਰਾ ਮਨ ਨਾਮ ਵਿੱਚ ਲੁਭਾਇਮਾਨ ਹੋ ਰਿਹਾ ਹੈ। ਅਬ ਕਿਰਪਾ ਕਰਕੇ ਐਸੀ ਬਖਸ਼ਿਸ਼ ਮੇਰੇ ਉੱਤੇ ਕਰੀ ਰੱਖੋ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ। ਜਿਨ੍ਹਾਂ ਦੇ ਮੱਥੇ ਉੱਤੇ ਧੁਰ ਤੋਂ ਹੀ ਪੁਰਾਣੇ ਭਾਗ ਭਾਵ ਪਹਿਲੋਂ ਦੇ ਜਾਗੇ ਹੋਏ ਹਨ, ਉਹਨਾਂ ਦੇ ਮਨ ਵਿੱਚ ਹਰੀ ਦੀ ਪ੍ਰੀਤ ਲੱਗੀ ਹੋਈ ਹੈ। ਉਹ ਨਾਮ ਜਪਦੇ ਨੇ, ਉਹ ਜਨਮ ਤੋਂ ਹੀ ਪਰਮੇਸ਼ਰ ਦੇ ਨਾਮ ਨੂੰ ਜਪਣ ਲੱਗ ਜਾਂਦੇ ਨੇ, ਜਿਨ੍ਹਾਂ ਦੇ ਧੁਰ ਤੋਂ ਕਰਮ ਪਰਮੇਸ਼ਰ ਨੇ ਲਿਖੇ ਹੋਣ। ਤਿਨ ਹਮ ਚਰਨ ਸਰੇਵੈ ਖਿਨ ਖਿਨ, ਜਿਨ ਮਨ ਜਿਨ ਹਰ ਮੀਠ ਲਗਾਨਾ। ਅਸੀਂ ਖਿਨ ਖਿਨ ਕਾਲ ਸਮੇਂ ਦੇ ਵਿੱਚ ਉਹਨਾਂ ਦੇ ਚਰਨਾਂ ਦੀ ਸੇਵਾ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਹਰੀ ਦਾ ਨਾਮ ਮੀਠ ਪਿਆਰਾ ਲੱਗਿਆ ਲਗਾਇਆ ਹੈ। ਉਹਨਾਂ ਤੋਂ ਮੈਂ ਵਾਰਣੇ ਵੀ ਜਾਨਾ, ਬਲਿਹਾਰਣੇ ਵੀ ਜਾਨਾ ਹਾਂ, ਜਿਨ੍ਹਾਂ ਨੇ ਮੈਨੂੰ ਨਾਮ ਦੇ ਨਾਲ ਜੋੜਨਾ ਕੀਤਾ। ਹਰ ਹਰ ਕਿਰਪਾ ਧਾਰੀ ਮੇਰੇ ਠਾਕੁਰ, ਜਨ ਬਿਛਰਿਆ ਚਿਰੀ ਮਿਲਾਨਾ। ਹਰ ਹਰੀ ਪਰਮੇਸ਼ਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਸ ਹਰੀ ਨੇ ਮੇਰੇ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ। ਇਸ ਕਰਕੇ ਦਾਸ ਨੂੰ ਚਿਰਾਂ ਦਾ ਵਿਛੜਿਆ ਹੋਇਆ ਹਰੀ ਨੇ ਆਪਣੇ ਨਾਲ ਮਿਲਾ ਲਿਆ। ਚਿਰੰਕਾਲ ਕੇ ਵਿਛੜੇ ਹੋਏ ਸਤਿਗੁਰ ਆ ਮਿਲਾਏ। ਚਿਰਾਂ ਦੇ ਵਿਛੜੇ ਹੋਏ ਸਤਿਗੁਰੂ ਨੇ ਆਪ ਹੀ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਏ ਹਨ। ਜਿਨ੍ਹਾਂ ਉੱਤੇ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਆਪਣੇ ਭਗਤਾਂ ਨੂੰ, ਸੰਤਾਂ ਨੂੰ, ਪਰਮੇਸ਼ਰ ਦੇ ਪਿਆਰਿਆਂ ਨੂੰ ਆਪਣੇ ਨਾਲ ਜੋੜ ਲੈਂਦੇ ਹਨ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ। ਉਹ ਧੰਨ ਸੰਸਾਰ ਵਿੱਚ ਆਏ, ਉਹ ਸਰੀਰ ਕਰਕੇ ਧੰਨ ਹਨ ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਮਿਲ ਕਰਕੇ ਉਸ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਦੇ ਅੰਦਰ ਦ੍ਰਿੜਾਇਆ, ਪੱਕਾ ਕੀਤਾ ਹੈ। ਆਪ ਵੀ ਜਪਦੇ ਨੇ, ਆਪ ਜਪੈ ਅਵਰਾ ਨਾਮ ਜਪਾਵੇ। ਆਪ ਵੀ ਜਪਦੇ ਨੇ, ਦੂਸਰਿਆਂ ਨੂੰ ਵੀ ਜਪਾਉਂਦੇ ਹਨ। ਸੋ ਇਸ ਪ੍ਰਕਾਰ ਸਤਿਗੁਰੂ ਜੀ ਆਪਣੇ ਗੁਰਸਿੱਖਾਂ ਉੱਤੇ ਐਸੀ ਬਖਸ਼ਿਸ਼ ਕਰਦੇ ਹਨ। ਜਨ ਨਾਨਕ ਤਿਸ ਕੁਰਬਾਨਾ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਸਾਨੂੰ ਸਮਝਾਉਂਦੇ ਨੇ, ਉਹ ਸਤਿਗੁਰੂ ਜੀ ਧੰਨ ਧੰਨ ਹਨ ਜਿਨ੍ਹਾਂ ਨੇ ਨਾਮ ਸਿਮਰਨ ਦ੍ਰਿੜ ਕਰਵਾਇਆ ਹੈ। ਮੈਂ ਜਨ ਉਹਨਾਂ ਤੋਂ ਕੁਰਬਾਨ ਵਾਰਨੇ ਜਾਨਾ ਘੋਲੀ ਵੰਜਾਂ। ਇਸ ਪ੍ਰਕਾਰ ਘੋਲੀ ਵੀ ਜਾਨਾ ਹਾਂ, ਵਾਰਨੇ ਵੀ ਜਾਨਾ ਹਾਂ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ। ਉਹ ਪਰਮੇਸ਼ਰ ਦਾ ਪਿਆਰਾ ਉਹੀ ਧੰਨਤਾ ਦੇ ਯੋਗ ਹੁੰਦਾ ਹੈ ਜਿਹਨੂੰ ਆਪ ਜੀ ਨਾਮ ਦੀ ਦਾਤ ਬਖਸ਼ ਦਿੰਦੇ ਹੋ। ਉਹ ਪਰ ਨਾਮ ਦੀ ਦਾਤ ਹਰ ਵੇਲੇ ਆਪਣੇ ਹਿਰਦੇ ਅੰਦਰ ਵਸਾ ਕੇ ਰੱਖ ਲੈਂਦਾ। ਆਪ ਜਪੈ ਅਵਰੈ ਨਾਮ ਜਪਾਵੈ। ਉਹ ਆਪ ਵੀ ਜਪਦਾ ਹੈ, ਦੂਸਰਿਆਂ ਨੂੰ ਜਪ ਜਪਾਉਂਦਾ ਹੈ। ਮਹਾਰਾਜ ਸਾਹਿਬ ਜੀ ਕਹਿੰਦੇ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੈ ਸਾਧ ਕਾਮ। ਉੱਠਦਿਆਂ ਵੀ, ਬਹਿੰਦਿਆਂ ਵੀ, ਖਾਂਦਿਆਂ ਵੀ, ਪੀਂਦਿਆਂ ਵੀ, ਸੌਂਦਿਆਂ ਵੀ ਉਹ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਦੇ ਹਨ। ਇਸ ਕਰਕੇ ਫਿਰ ਉਹਨਾਂ ਦੀ ਪ੍ਰੀਤੀ ਪਰਮੇਸ਼ਰ ਦੇ ਨਾਲ ਐਸੀ ਬਣ ਆਉਂਦੀ ਹੈ। ਉੱਪਰ ਕਹਿੰਦੇ ਜਨ ਨਾਨਕ ਤਿਸ ਕੁਰਬਾਨਾ। ਜਨ ਸੇਵਕ ਪਰਮੇਸ਼ਰ ਦੇ ਪਿਆਰੇ ਉਸ ਵਾਹਿਗੁਰੂ ਤੋਂ ਕੁਰਬਾਨ ਜਾਂਦੇ ਹਨ, ਵਾਰਨੇ ਜਾਂਦੇ ਹਨ। ਇਸ ਪ੍ਰਕਾਰ ਕੁਰਬਾਨ ਹੋ ਜਾਂਦੇ ਨੇ ਆਪਣੇ ਗੁਰੂ ਤੋਂ। ਜਿਵੇਂ ਬੇਅੰਤ ਗੁਰਸਿੱਖ ਸ਼ਹੀਦੀ ਪਾਏ ਪਾ ਕੇ ਆਪਣੇ ਗੁਰੂ ਤੋਂ ਸਦੀਵ ਕਾਲ ਦੇ ਲਈ ਕੁਰਬਾਨ ਹੋ ਜਾਂਦੇ ਹਨ। ਇਸ ਪ੍ਰਕਾਰ ਉਹ ਗੁਰੂ ਦੇ ਚਰਨਾਂ ਵਿੱਚ ਜਾ ਕੇ ਮਿਲ ਜਾਂਦੇ ਹਨ। ਸੋ ਇਸ ਪ੍ਰਕਾਰ ਸਤਿਗੁਰੂ ਜੀ ਨੇ ਇਹ ਕਿਰਪਾ ਕੀਤੀ ਹੈ ਥੋੜੇ ਸਮੇਂ ਅੰਦਰ ਜੋ ਆਪ ਜੀ ਨੇ ਇਹ ਪਾਵਨ ਸ਼ਬਦ ਦੀ ਵਿਚਾਰ ਕੀਤੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਕੀ ਅੰਮ੍ਰਿਤਮਈ ਬਾਣੀ ਦੇ ਵਿਚਾਰ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਹਨ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਓ ਸਾਰੀਆਂ ਸੰਗਤਾਂ ਪਿਆਰ ਸਹਿਤ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।